ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਤੁਸੀਂ ਟਾਈਟਲ ਥੰਬਨੇਲ ਤੋਂ ਆਈਡੀਆ ਲਗਾ ਲਿਆ ਹੋਣਾ ਕਿ ਅੱਜ ਮੈਂ ਜਿਹੜੀ ਦੋ ਸੂਟ ਨਾਲ ਇੱਕ ਸੂਟ ਫ੍ਰੀ ਵਾਲੀ ਆਫਰਾਂ ਵਾਲੀ ਕਲੈਕਸ਼ਨ ਲੈ ਕੇ ਆਈ ਹਾਂ। ਇਹ ਤੁਹਾਨੂੰ ਜਿਹੜੇ ਸੂਟ ਨੇ, ਇਹਨਾਂ ਦਾ ਜਿਹੜਾ ਪ੍ਰਾਈਸ ਹੈ ਉਹ ਤਾਂ ਮੈਂ ਦੱਸ ਦਿੰਦੀ ਹਾਂ ਵੀਡੀਓ ਦੇ ਵਿੱਚ ਹੀ, ਤੇ ਫੈਬਰਿਕ ਦੀ ਜਿਹੜੀ ਡਿਟੇਲ ਉਹ ਵੀ ਮੈਂ ਤੁਹਾਨੂੰ ਇੱਥੇ ਦੱਸ ਦਿੰਦੀ ਹਾਂ। ਇਹ ਤੁਸੀਂ ਆਪਣੇ ਵੱਲੋਂ ਦੋ ਸੂਟ ਸਿਲੈਕਟ ਕਰੋਗੇ, ਥਰਡ ਵਾਲਾ ਸੂਟ ਜਿਹੜਾ ਇਸੇ ਹੀ ਕਲੈਕਸ਼ਨ ਦੇ ਵਿੱਚੋਂ ਸਾਡੇ ਵੱਲੋਂ ਆਏਗਾ। ਟੋਟਲ ਤੁਹਾਨੂੰ ਤਿੰਨ ਸੂਟ ਮਿਲਣਗੇ, ਦੋ ਤੁਸੀਂ ਸਿਲੈਕਟ ਕਰਨੇ ਆ, ਥਰਡ ਵਾਲਾ ਅਸੀਂ ਆਪਣੇ ਵੱਲੋਂ ਜੋ ਵੀ ਇਹਦੇ ਵਿੱਚ ਕਲਰ ਆਪਸ਼ਨ ਨੇ ਉਹਨਾਂ ਵਿੱਚੋਂ ਹੀ ਤੁਹਾਨੂੰ ਤੁਹਾਡੇ ਘਰ ਡਿਲੀਵਰ ਕਰਵਾਵਾਂਗੇ। ਇਹ ਜਿਹੜੇ ਤੁਹਾਨੂੰ ਸੂਟ ਨੇ, ਇਹ ਤੁਹਾਨੂੰ ਰਿਓਨ ਫੈਬਰਿਕ ਦੇ ਵਿੱਚ ਮਿਲਣਗੇ, ਜਿਹੜੇ ਕਿ ਗਰਮੀਆਂ ਵਿੱਚ ਬਹੁਤ ਵਧੀਆ ਰਹਿੰਦੇ ਨੇ। ਵਧੀਆ ਫੈਬਰਿਕ ਹੁੰਦਾ, ਸੋਫਟ ਫੈਬਰਿਕ ਹੁੰਦਾ, ਸਮਰ ਲਈ ਸਪੈਸ਼ਲ ਹੁੰਦਾ। ਇਹ ਤੁਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਤੁਸੀਂ ਦੋ ਸੂਟ ਤੁਸੀਂ ਸਿਲੈਕਟ ਕਰੋਗੇ, ਥਰਡ ਵਾਲਾ ਅਸੀਂ ਆਪਣੀ ਸਾਈਡ ਤੋਂ ਦੇਵਾਂਗੇ ਇਹਨਾਂ ਵਿੱਚੋਂ ਹੀ। ਇਹ ਤੁਹਾਨੂੰ 1000 ਰੁਪਏ ਦੇ ਵਿੱਚ ਤਿੰਨ ਸੂਟ ਮਿਲ ਜਾਣਗੇ। ਕੋਈ ਵੀ ਦੋ ਸੂਟ ਤੁਸੀਂ ਸਿਲੈਕਟ ਕਰ ਸਕਦੇ ਹੋ, ਸੇਮ ਕਰਨੇ, ਡਿਫਰੈਂਟ ਕਰਨੇ, ਤੁਹਾਡੀ ਚੋਇਸ ਹੈ। ਜੋ ਕੰਬੀਨੇਸ਼ਨ ਕੰਟਰਾਸਟ ਬਾਟਮ ਦੇ ਨਾਲ ਇੱਥੇ ਬਣਿਆ ਹੋਇਆ, ਸੇਮ ਉਹੀ ਆਏਗਾ। ਬਾਟਮ 2.5 ਮੀਟਰ ਦਾ, ਸ਼ਰਟ ਜਿਹੜੀ ਆ ਉਹ 2 ਮੀਟਰ ਤੋਂ ਉੱਪਰ ਦੀ ਹੈ। ਵੱਡੇ ਪਰ ਦੀ ਸ਼ਰਟ ਤੁਹਾਨੂੰ ਨਾਲ ਮਿਲੇਗੀ। 1000 ਰੁਪਏ ਦੇ ਵਿੱਚ ਤਿੰਨ ਸੂਟ ਤੁਹਾਨੂੰ ਮਿਲ ਜਾਣਗੇ। ਰਿਓਨ ਇਹਦਾ ਫੈਬਰਿਕ ਹੈ ਤੇ ਬਹੁਤ ਹੀ ਸੋਹਣੇ ਤੇ ਵਧੀਆ ਕਲਰ ਕੰਬੀਨੇਸ਼ਨ ਵਾਲੇ ਸੂਟ ਆਉਣਗੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਰਿਗਾਰਡਿੰਗ ਅੱਜ ਦੀ ਵੀਡੀਓ ਦੇ ਵਿੱਚੋਂ, ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੈ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨੀ ਹੈ। ਅਗਰ ਬਾਈ ਕਰਨਾ ਜਾਂ ਫਿਰ ਕੋਈ ਵੀ ਹੋਰ ਕੁਐਰੀ ਕਰਨੀ ਆ ਜਾਂ ਸਟੇਟਸ ਦੇਖਣਾ ਹੈ, ਤਾਂ ਮੈਂ ਆਪਣਾ ਨੰਬਰ ਦਿੱਤਾ ਹੋਇਆ। ਜੇਕਰ ਸਟੇਟਸ ਦੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ, ਆਪਣਾ ਨੇਮ, ਸਿਟੀ ਦਾ ਨੇਮ ਦੱਸ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜਿਹੜਾ ਸਟੇਟਸ ਹੈ ਉਹ ਮੇਰਾ ਸ਼ੋਅ ਹੋ ਜਾਏਗਾ ਤੁਹਾਨੂੰ, ਅਤੇ ਫਿਰ ਜੋ ਵੀ ਅਪਡੇਟਸ ਹੁੰਦੀਆਂ ਨੇ, ਜੋ ਕਲੈਕਸ਼ਨਾਂ ਟਰੈਂਡੀ ਹੁੰਦੀਆਂ ਨੇ, ਐਕਸਕਲੂਸਿਵ ਹੁੰਦੀਆਂ ਨੇ, ਸਟੇਟਸ 'ਤੇ ਹਰ ਤਰ੍ਹਾਂ ਦੀਆਂ ਆਉਂਦੀਆਂ ਨੇ। ਇੱਥੇ ਮੈਂ ਸਿਰਫ ਇੱਕ ਦੋ ਕਲੈਕਸ਼ਨਾਂ ਦੀ ਵੀਡੀਓ ਹੀ ਐਡ ਕਰਦੀ ਹਾਂ, ਉੱਥੇ ਤੁਸੀਂ ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਵੇਖ ਸਕਦੇ ਹੋ ਹਰ ਰੇਂਜ ਵਿੱਚ, ਚਾਹੇ ਹਾਈ ਰੇਂਜ ਹੈ, ਲੋ ਰੇਂਜ ਹੈ, daily wear, party wear, wedding special ਜਾਂ ਘੱਟ ਪ੍ਰਾਈਸ ਵਾਲੇ, ਆਫਰਾਂ ਵਾਲੇ, ਉਹ ਸਾਰੀ ਤਰ੍ਹਾਂ ਜਿਹੜੀਆਂ ਕਲੈਕਸ਼ਨਾਂ ਨੇ ਉਹ ਮੇਰੇ ਸਟੇਟਸ 'ਤੇ ਸ਼ੋਅ ਹੋ ਜਾਂਦੀਆਂ ਨੇ, ਉਹ ਤੁਸੀਂ ਉੱਥੇ ਦੇਖ ਸਕਦੇ ਹੋ। ਉਹ ਤਾਂ ਤੁਹਾਨੂੰ ਸ਼ੋਅ ਹੋਏਗਾ ਜੇਕਰ ਤੁਸੀਂ ਨੰਬਰ ਸੇਵ ਕਰਵਾਓਗੇ ਮੇਰੇ ਕੋਲੋਂ ਤਾਂ ਫਿਰ। ਅਤੇ ਬਾਕੀ ਕਲੈਕਸ਼ਨਾਂ ਹੁਣ ਮੈਂ ਸਾਰੀਆਂ ਸਮਰ ਵਾਲੀਆਂ ਹੀ, ਗਰਮੀਆਂ ਵਾਲੀ ਸਪੈਸ਼ਲ ਹੀ ਲੈ ਕੇ ਆ ਰਹੀ ਹਾਂ। ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਉਹ ਕਾਟਨ ਨਾਲ ਰਿਲੇਟਡ ਨੇ, ਗਰਮੀਆਂ ਨਾਲ ਰਿਲੇਟਡ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਨਵੀਆਂ ਕਲੈਕਸ਼ਨਾਂ ਨਾਲ, ਨਵੇਂ ਨਵੇਂ ਸੂਟਾਂ ਨਾਲ। Thank you for watching my video.